ਸੰਗਤ ਜੀ, ਆਓ ਇਸ ਛੋਟੀ ਜਿਹੀ ਕਵਿਤਾ ਦੇ ਵਿੱਚ ਜਾਣੀਏ ਕਿ ਕਿਵੇਂ ਦਾਦੀ ਨੇ ਆਪਣੇ ਪੋਤਰਿਆਂ ਨੂੰ, ਭਾਵ ਕਿ ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਾ ਜੋਰਾਵਰ ਤੇ ਫਤਿਹ ਸਿੰਘ ਨੂੰ ਕਿਵੇਂ ਤਿਆਰ ਕੀਤਾ। ਦੋਨਾਂ ਨੂੰ ਦਾਦੀ ਕਹਿਣ ਲੱਗੀ ਹੈ, ਰੱਬੀਆ ਦਾਦੀ ਲਾ ਕੇ ਹਿੱਕ ਨਾਲ ਕਹਿਣ ਲੱਗੀ, ਮੇਰੇ ਸੋਹਣਿਓ ਰਾਜ ਦੁਲਾਰਿਓ ਏ, ਉਹ ਤੁਸੀਂ ਕੁੱਲ ਦੇ ਦੀਪ ਚਿਰਾਗ ਮੇਰੇ, ਮੇਰੀਆਂ ਅੱਖਾਂ ਦੇ ਸੋਹਣਿਓ ਤਾਰਿਓ ਏ। ਤੁਹਾਡੇ ਪੜਦਾਦੇ ਨੂੰ ਤੱਤੀ ਤਵੀ ਤੱਤੀ ਸਿਰ ਰੇਤ ਪਾ ਕੇ ਉਬਾਲ ਦੇਗ ਰਾਵੀ ਵਿੱਚ ਹਾੜਿਓਏ। ਕੋਈ ਰੂੰ ਵਿੱਚ ਬੰਨ੍ਹ ਕੇ ਸਾੜ ਦਿੱਤਾ, ਕੋਈ ਚਰਖੜੀ ਆਰਿਆਂ ਨਾਲ ਪਾੜਿਓਏ। ਤੁਹਾਡੇ ਦਾਦੇ ਦਾ ਸੀਸ਼ ਇਹਨਾਂ ਜਾਲਮਾਂ ਨੇ ਵਿੱਚ ਚਾਂਦਨੀ ਚੌਂਕ ਉਤਾਰਿਓਏ। ਅਜੀਤ ਜੁਝਾਰ ਨੂੰ ਯਾਦ ਰੱਖਿਓ, ਕਿਵੇਂ ਜੰਗ ਵਿੱਚ ਵੈਰੀ ਲਲਕਾਰਿਓਏ। ਤੁਸੀਂ ਪੁੱਤ ਹੋ ਮੇਰੇ ਦਸ਼ਮੇਸ਼ ਪੁੱਤ ਦੇ, ਮੋਹਰੇ ਜ਼ਾਲਮਾਂ ਦੇ ਨਾ ਕਦੇ ਹਾਰਿਓਏ। ਤੁਹਾਡੇ ਉੱਪਰ ਹੈ ਸਿੱਖੀ ਦਾ ਕਰਜ਼ ਭਾਰਾ, ਜਾਨ ਦੇ ਕੇ ਕਰਜ਼ ਉਤਾਰਿਓ। ਭੋਰਾ ਡਰਨਾ ਨਹੀਂ ਜ਼ਾਲਮ ਦੀਆਂ ਧਮਕੀਆਂ ਤੋਂ, ਜਾ ਕੇ ਛੱਡਣੇ ਗੱਜ ਜੈਕਾਰਿਓਏ। ਜਿਹੜੀ ਕੰਧ ਵਿੱਚ ਦੇ ਕੇ ਕਹਿੰਦੇ ਮਾਰ ਦੇਣਾ, ਕਰੇਗਾ ਜਗਤ ਉਹਨੂੰ ਨਮਸਕਾਰਿਓ। ਰੱਬੀਆ ਰੱਬ ਦੀਆਂ ਅੱਖਾਂ ਵੀ ਵਹਿਣ ਲੱਗੀਆਂ ਜਦੋਂ ਇਵੇਂ ਦਾਦੀ ਨੇ ਲਾਲ ਸਵਾਰਿਓਏ। ਇਸ ਤਰ੍ਹਾਂ ਦਾਦੀ ਨੇ ਆਪਣੇ ਲਾਲਾਂ ਨੂੰ ਤਿਆਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।